ਗਿੱਲ ਸਾਹਿਬ, ਪੰਜਾਬ 'ਚ ਜਿਵੇਂ ਪੰਚਾਇਤੀ ਚੋਣਾਂ ਹੋਣ ਤੁਹਾਨੂੰ ਲੱਗ- ਬੜਾ ਸਿਖਰਾਂ ਤੇ ਹੈ ਜੀ, ਕੀ ਕਹਿਣਾ ਚਾਹੋਗੇ?
ਹਾਂ
ਪਹਿਲਾਂ ਤਾਂ ਪਬਲਿਕ ਨੂੰ ਕੀ ਅਪੀਲ ਰਹੂਗੀ ਵੀ ਵੋਟਾਂ ਦੇ ਵਿੱਚ ਜਿਹੜਾ ਅ, ਸਰਬਸੰਮਤੀ ਹੋਵੇ ਜਾਂ ਅ, ਸ਼ਾਂਤੀਪੂਰਵਕ ਇਲੈਕਸ਼ਨ ਰਹੇ?
ਹਾਂ, ਬਿਲਕੁਲ। ਤਾਂ ਪਹਿਲੀ ਤਾਂ ਇਹੀ ਅਪੀਲ ਆ ਵੀ ਜਿੰਨੀ ਸਰਬਸੰਮਤੀ ਹੋ ਸਕੇ ਤੁਸੀਂ ਇਹਦਾ ਲਾਹਾ ਲਓ, ਕਿਉਂਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਪੰਜ ਲੱਖ ਰੁਪਈਆ ਅਨਾਉਂਸ ਕੀਤਾ ਵਾ, ਪੰਜ ਲੱਖ ਰੁਪਈਆ ਅਸੀਂ ਉਸ ਨਗਰ ਨੂੰ ਦੇਵਾਂਗੇ ਜਿਹੜਾ ਸਰਬਸੰਮਤੀ ਨਾਲ, ਔਰ ਉਹਦੀ ਪਹਿਲੀ ਮੰਗ ਜਿਹੜੀ ਹੋਊਗੀ ਉਹ ਛੇਤੀ ਤੋਂ ਛੇਤੀ ਪੂਰੀ ਕੀਤੀ ਜਾਊਗੀ ਜੀ। ਹੋਰ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਵੀ ਆਪਾਂ ਧੜੇਬੰਦੀਆਂ ਤੋਂ ਉੱਤੇ ਉੱਠ ਕੇ ਵੀ ਆਪਾਂ ਪਿੰਡਾਂ ਦੇ ਜੇ ਵਿਕਾਸ ਕਰ ਲਈਏ, ਕਿਉਂਕਿ ਪਿੰਡ ਸਾਡੇ ਕਈ ਤੁਸੀਂ ਦੇਖੋ ਬਹੁਤ ਬੁਰਾ ਹਾਲ ਨੇ ਪਿੰਡਾਂ, ਇੰਨੇ ਇੰਨੇ ਸਾਲਾਂ ਦੇ ਸਰਪੰਚ ਬਣਦੇ ਰਹੇ ਆ, ਉਹਨਾਂ ਨੇ ਗਲੀਆਂ ਨਾਲੀਆਂ ਚੋਂ ਹੀ ਨਹੀਂ ਲੋਕੀ ਨਿਕਲਣ ਦਿੱਤੇ ਹੈਗੇ, ਗਲੀਆਂ ਨਾਲੀਆਂ 'ਚ ਹੀ ਫਸੇ ਹੋਏ ਆ। ਇਸ ਕਰਕੇ ਮੇਰੀ ਤਾਂ ਪੰਜਾਬ ਵਾਸੀਆਂ ਨੂੰ ਅਪੀਲ ਆ ਵੀ ਤੁਸੀਂ ਸਰਬਸੰਮਤੀ ਕਰੋ, ਜਾਂ ਚੰਗਾ ਕੋਈ ਇਨਸਾਨ, ਜਿਹੜਾ ਚੰਗਾ ਇਨਸਾਨ ਉਹਨੂੰ ਆਪਣਾ ਸਰਪੰਚ ਜਾਂ ਨੁਮਾਇੰਦਾ ਉਹਨੂੰ ਚੁਣੋ, ਜੀ ਜਿਹਨੂੰ ਸ਼ੌਂਕ ਹੋਵੇ, ਜਿਹਦੇ ਕੋਲੇ ਸਮਾਂ ਵੀ ਹੋਵੇ, ਔਰ ਜਿਹਨੇ ਇਕੱਲੀ ਫੋਕੀ ਚੌਧਰ ਲੈਣ ਲਈ ਸਰਪੰਚੀ ਕਰਨੀ ਉਹਨੂੰ ਤਾਂ ਤੁਸੀਂ ਰਹਿਣ ਹੀ ਦਿਓ, ਉਹ ਉਹ ਨਹੀਂ ਹੋਣਾ ਚਾਹੀਦਾ ਜੀ।
ਸਰ, ਇੱਕ ਵਿਰੋਧੀਆਂ ਵੱਲੋਂ ਧੱਕੇਸ਼ਾਹੀ ਦੇ ਬੜੇ ਇਲਜ਼ਾਮ ਲੱਗਦੇ ਜੀ ਪਾਰਟੀ ਦੇ ਉੱਪਰ, ਉਹ ਕਿੱਦਾਂ ਦੇਖਦੇ ਹੋ ਤੁਸੀਂ?
ਤੁਸੀਂ ਹੁਣ ਪੱਤਰਕਾਰ ਹੋ, ਤੁਸੀਂ ਇੱਥੇ ਥੋੜ੍ਹਾ ਜਿਹਾ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਵਿਚਰਿਆਂ ਨੂੰ, ਤੁਸੀਂ ਕੋਈ ਇਹੋ ਜਿਹਾ ਦੇਖਿਆ ਵਾ? ਮੈਂ ਦੇਖੋ ਤੁਸੀਂ ਮੈਨੂੰ ਪਤਾ ਵੀ ਮੈਂ ਪਾਰਟੀ ਦੇ ਵਿੱਚ ਕੀ ਹੈਸੀਅਤ ਰੱਖਦਾ। ਮੈਂ ਇੱਥੇ ਖੜਾ, ਮੇਰਾ ਬੇਟਾ ਸਵੇਰੇ ਅੱਠ ਵਜੇ ਦਾ ਲਾਈਨ 'ਚ ਲੱਗਿਆ ਹੋਇਆ ਜੀ ਕਾਗਜ਼ ਭਰਾਉਣ ਲਈ। ਨਹੀਂ ਤਾਂ ਕੀ ਗੱਲ ਜੇ ਇਹੋ ਜਿਹੀ ਧੱਕੇਸ਼ਾਹੀ ਹੁੰਦੀ, ਅਸੀਂ ਜਾਂਦੇ ਕਾਗਜ਼ ਨਾ ਅਸੀਂ ਫੜਾਉਂਦੇ, ਚੱਲ ਜੀ ਲੈ ਕੇ ਮੁੜੇ ਆਉਂਦੇ। ਸਾਡੇ ਦੂਜੀ ਪਾਰਟੀ ਵਾਲੇ ਵੀ ਨਾਲ ਬੈਠੇ ਆ, ਉਹ ਸਾਨੂੰ ਬੁਲਾਉਂਦੇ ਆ, ਉਹ ਕਰਦੇ ਆ, ਉਹ ਕਹਿੰਦੇ ਅਸੀਂ ਲੇਟ ਹੋ ਗਏ। ਅਸੀਂ ਉਹਨਾਂ ਨੂੰ ਵੀ ਸੌਂਦੀ ਕਹਿੰਦੇ ਵੀ ਤੁਸੀਂ ਲੇਟ ਕਾਹਤੋਂ ਹੋ ਰਹੇ ਹੋ, ਤੁਸੀਂ ਚਲੋ ਭਰਾਓ ਯਾਰ। ਇਹ ਕੋਈ ਇਹ ਨਜਾਇਜ਼ ਇਲਜ਼ਾਮ ਨੇ, ਇਹ ਇਹ ਧੱਕੇਸ਼ਾਹੀ ਵਗੈਰਾ ਕੋਈ ਨਹੀਂ ਹੈਗੀ। ਇਹ ਤਾਂ ਨਜਾਇਜ਼ ਪਾਰਟੀ ਦੇ ਉੱਤੇ ਪਾਰਟੀ ਨੂੰ ਬਦਨਾਮ ਕਰਨ ਲਈ ਕਈ ਕੋਈ ਕੋਈ ਕਿਸੇ ਦੇ ਕਾਗਜ਼ ਵੈਸੇ ਰਿਜੈਕਟ ਹੋ ਗਏ, ਕੋਈ ਉਹਦੇ 'ਚ ਕਮੀਆਂ ਹੋਣ ਉਹ ਗੱਲ ਚੱਕ ਲੈਂਦੇ, ਉਹ ਵੱਖਰੀ ਗੱਲ।
ਕਈਆਂ ਨੂੰ ਕਹਿੰਦੇ ਐਨਓਸੀ ਨਹੀਂ ਦਿੱਤੀ ਜਾ ਰਹੀ ਵਿਭਾਗ ਵੱਲੋਂ।
ਐਨਓਸੀ ਦਾ ਪ੍ਰੋਸੀਜਰ ਬੜਾ ਲੰਮਾ ਵਾ ਥੋੜਾ ਜਿਹਾ, ਕਿਉਂਕਿ ਉਹਨਾਂ ਨੇ ਹਾਂ ਉਹਨਾਂ ਨੇ ਐਨਓਸੀ ਉਹਨਾਂ ਨੇ ਐਂ ਦੇਣੀ ਆ ਜੀ, ਇਨਕੁਆਇਰੀ ਕਰਨੀ ਆ ਵੀ ਕੀ ਕੀ ਵੀ ਕੀ ਤੂੰ ਵੀ ਕੀ ਕੀ ਤੁਸੀਂ ਕੋਈ ਨਜਾਇਜ਼ ਪੰਚਾਇਤ ਦੀ ਜ਼ਮੀਨ ਤਾਂ ਨਹੀਂ ਰੋਕੀ ਹੋਈ, ਕੋਈ ਕੇਸ ਤਾਂ ਨਹੀਂ ਆਇਆ ਨਾ, ਵੀ ਕੋਈ ਗਲਤ ਬੰਦਾ ਨਾ ਖੜ ਜਾਵੇ, ਕੋਈ ਕੋਈ ਮਾੜਾ ਅਨਸਰ ਨਾ ਵੋਟਾਂ ਦੇ ਵਿੱਚ ਖੜੇ, ਇਸ ਲਈ ਐਨਓਸੀ ਮਿਲਣ 'ਚ ਥੋੜੀ ਦੇਰੀ ਹੋ ਰਹੀ ਹੈ ਜੀ।
ਥੋੜਾ ਜਿਹਾ ਅੱਗੇ ਹੋ ਜਾਓ।
ਉਹ ਹਾਂ ਜੀ ਹਾਂ।
ਦੇਰੀ ਹੋ ਰਹੀ ਹੈ। ਸਭ ਤੋਂ ਪਹਿਲਾਂ ਸਰ, ਕੀ ਇਸ਼ੂ ਕੀ ਰਹਿਣਗੇ ਇਸ ਇਲੈਕਸ਼ਨ ਦੇ ਵਿੱਚ ਤੁਸੀਂ?
ਇਸ਼ੂ ਜੀ, ਇਸ਼ੂ ਦੇਖੋ, ਸਾਨੂੰ ਪਹਿਲਾਂ ਸਾਨੂੰ ਵੱਡਾ ਇਸ਼ੂ ਹਰ ਇੱਕ ਨਗਰ ਦੀ ਆਪਦੇ ਪਿੰਡ ਦੀ ਡਿਵੈਲਪਮੈਂਟ ਦਾ ਵਾ ਜੋ ਹੋਊਗਾ, ਆਪਦੇ ਪਿੰਡ ਦੀ ਡਿਵੈਲਪਮੈਂਟ। ਜਿਵੇਂ ਜਿਵੇਂ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਚਾਹੇ ਉਹ ਮੇਰੇ ਪਿੰਡ ਦੀ ਹੋਈ ਆ, ਮੇਰਾ ਬੇਟਾ ਵਾ ਐਡਵੋਕੇਟ ਆ, ਉਹਨੂੰ ਸ਼ੌਂਕ ਆ, ਉਹ ਇਸ ਲਈ ਸਰਪੰਚ ਲਈ ਕੰਟੈਕਟ ਕਰ ਰਿਹਾ ਜੀ, ਔਰ ਉਹਦਾ ਉਹਨੂੰ ਇੱਕ ਸ਼ੌਂਕ ਆ ਵੀ ਮੇਰੇ ਪਿੰਡ ਦਾ ਕੁਝ ਭਲਾ ਹੋਵੇ, ਕਿਉਂਕਿ ਕਿੰਨੇ ਅਸੀਂ ਲੁਧਿਆਣੇ ਦੇ ਸਾਨੂੰ ਨੇੜੇ ਬੈਠੇ ਆ, ਔਰ ਇੰਨੇ ਸਾਲਾਂ ਦਾ ਸਾਡੇ ਪਿੰਡ ਦਾ ਹੀ ਵਿਕਾਸ ਨਹੀਂ ਹੋ ਰਿਹਾ। ਹੁਣ ਇੱਕ ਕਿਸਮ ਸ਼ਹਿਰ ਬਣਨ ਤੇ ਆਇਆ ਪਿਆ ਪਿੰਡ, ਔਰ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਮੁੱਢਲੀਆਂ, ਕੋਈ ਸਟਰੀਟ ਲਾਈਟ ਹੈ ਨਹੀਂ, ਕੋਈ ਬੈਂਚ ਨਹੀਂ ਕਿਤੇ ਪਿਆ, ਕੋਈ ਕੋਈ ਡਿਸਪੈਂਸਰੀ ਹੈ ਨਹੀਂ, ਪ੍ਰਾਇਮਰੀ ਤੱਕ ਹੀ ਸਕੂਲ ਆ ਹਲੇ ਸਟਿਲ ਹਲੇ ਤੱਕ ਜੀ, ਕੋਈ ਬੱਚਿਆਂ ਦੇ ਖੇਡਣ ਲਈ ਗਰਾਊਂਡ ਹੈ ਨਹੀਂ ਪ੍ਰੋਪਰ।
ਹੈਲਥ ਸਰਵਿਸਿਜ਼।
ਹਾਂ ਹਾਂ ਹੈਲਥ ਦਾ ਵੀ ਕੋਈ ਡਿਸਪੈਂਸਰੀ ਨੇੜੇ ਹੈ ਨਹੀਂ, ਤੁਹਾਨੂੰ ਦੂਰ ਪੈਂਦੀਆਂ ਨੇ ਸਾਰੀਆਂ। ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਮੁੱਢਲੀਆਂ ਉਹਨਾਂ ਦੇ ਉਹਦਾ ਉਹਦੇ ਲਈ ਸਪੈਸ਼ਲ ਧਿਆਨ ਦਿੱਤਾ ਜਾਊਗਾ।
ਤੁਸੀਂ ਸਰ ਗਿੱਲ ਹਲਕੇ ਅ, ਦੇ ਵਸਨੀਕ ਹੋ, ਕਿੱਦਾਂ ਦਾ ਵਿਕਾਸ ਉਹ 'ਚ ਐਮਐਲਏ ਸਾਹਿਬ ਨੇ ਕੀਤਾ? ਲੱਗਦਾ ਹੈ ਕਿ ਉਹਦਾ ਰਿਜ਼ਲਟ ਇਸ ਇਲੈਕਸ਼ਨ 'ਚ ਮਿਲੂ?
ਹਾਂ ਬਿਲਕੁਲ, ਜੇ- ਜਿਹੜੇ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਇੱਕ ਦਰਵੇਸ਼ ਸਿਆਸਤਦਾਨ ਨੇ, ਉਹ ਕਦੇ ਵੀ ਨਹੀਂ ਉਹਨਾਂ ਨੇ ਸੋਚਿਆ ਹੈਗਾ ਵੀ ਮੈਂ ਵੀ ਇਹਦਾ ਕਹਿੰਦਾ ਜਿਹੜਾ ਵੀ ਜਾਂਦਾ ਹੱਥ ਖਿੜੇ ਮੱਥੇ। ਪਿੱਛੇ ਜੇ ਉਹਨਾਂ ਨੇ ਇਕੱਲੇ ਇਕੱਲੇ ਪਿੰਡ ਜਾ ਕੇ ਪਿੰਡ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਔਰ ਜਿਹੜੇ ਉਹ- ਉਹਨਾਂ ਤੇ ਇਲਜ਼ਾਮ ਲਾ ਦਿੰਦੇ ਸੀ ਕਿ ਵਿਰੋਧੀ ਆਉਂਦੇ ਨਹੀਂ, ਪਰ ਉਹਨਾਂ ਨੇ ਇਕੱਲੇ ਇਕੱਲੇ ਨਗਰ ਦੇ ਵਿੱਚ ਗਏ ਆ, ਹਰ ਇੱਕ ਨਾਲ ਉਹਨਾਂ ਨੇ ਹਰ ਇੱਕ ਨਾਲ ਵਨ ਟੂ ਵਨ ਕਰਕੇ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਸੁਣੀਆਂ। ਔਰ ਹੁਣ ਵੀ ਉਹ ਬਹਿੰਦੇ ਆ, ਉਹ ਆਪਦੇ ਦਫ਼ਤਰ ਬਹਿੰਦੇ ਆ, ਆਓ ਹੁਣ ਇਸ ਟਾਈਮ ਵੀ ਅਵੇਲੇਬਲ ਨੇ ਉਹ, ਵੀ ਕੋਈ ਵੀ ਕੋਈ ਕਿਸੇ ਕਿਸਮ ਦੀ ਕੋਈ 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 ਔਕੜ ਆਉਂਦੀ ਆ, ਪੇਸ਼ ਆਉਂਦੀ ਆ, ਵੀ ਮੈਂ ਬੈਠਾ ਵਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਹੁਤ ਵਧੀਆ ਜੋ ਵੀ ਉਹਨਾਂ ਨੇ ਵਿਕਾਸ ਦੇ ਕੰਮ ਸ਼ੁਰੂ ਕਰਾਇਆ, ਉਹਦਾ ਕ੍ਰੈਡਿਟ ਸਾਡੀ ਪਾਰਟੀ ਨੂੰ ਮਿਲੂਗਾ ਹੀ ਮਿਲੂਗਾ ਜੀ।
ਲੱਗਦਾ ਸਰ ਇਸ ਵਾਰੀ ਅ, ਲੋਕ ਸਿਆਣੇ ਹੋਣਗੇ ਔਰ ਸਰਬਸੰਮਤੀ ਹੋਊਗੀ ਜਾਂ ਸ- ਜਿਹੜੀ ਅ, ਸ਼ਾਂਤੀਪੂਰਵਕ ਇਲੈਕਸ਼ਨ ਇਹ ਨੇਪਰੇ ਚੜੂਗੀ?
ਦੇਖੋ, ਸ਼ਾਂਤੀਪੂਰਵਕ ਨੇਪਰੇ ਚੜ੍ਹਨੀ ਚਾਹੀਦੀ ਹੈ, ਸਾਡੀ ਦਿਲੀ ਇੱਛਾ ਵਾ, ਕਿਉਂਕਿ ਲੜਾਈ ਝਗੜਿਆਂ ਦੇ ਵਿੱਚ ਕੋਈ ਦੇਖੋ ਉੱਪਰ ਲੀਡਰ ਇੱਕ ਹੁੰਦੇ ਆ ਜੀ, ਥੱਲੇ ਸਾਡੇ ਲੋਕ ਵਿਚਾਰੇ ਐਵੇਂ ਹੀ ਇੱਕ ਦੂਜੇ ਨਾਲ ਸਿੰਗ ਫਸਾਈ ਰੱਖਦੇ ਆ ਜੀ। ਇਸ ਲਈ ਸਾਡੀ ਮ- ਉਮੀਦ ਆ ਮੈਨੂੰ ਲੋਕਾਂ ਤੇ, ਲੋਕ ਵੀ ਕਿਸੇ ਧੜੇਬੰਦੀ ਤੋਂ ਉੱਪਰ ਉੱਠ ਕੇ ਚੰਗੇ ਬੰਦਿਆਂ ਨੂੰ ਚੁਣਨ, ਉਹਨਾਂ ਲਈ ਵੋਟ ਇੰਡੀਪੈਂਡੈਂਟ ਹੋ ਕੇ ਵੋਟ ਕਰਨ, ਤਾਂ ਕਿ ਉਹਨਾਂ ਨੂੰ ਇੱਕ ਤਸੱਲੀ ਹੋਵੇ ਰਾਤ ਨੂੰ ਪੈਣ ਲੱਗੇ ਵੀ ਮੈਂ ਅੱਜ ਆਪਦੀ ਮਰਜ਼ੀ ਕਰਕੇ ਆਇਆ, ਕਿਸੇ ਦੇ ਐਵੇਂ ਕਿਸੇ ਘੜੰਮ ਚੌਧਰੀ ਦੇ ਮਗਰ ਲੱਗ ਕੇ ਵੀ ਇਹਨੂੰ ਪਾਉਣੇ ਜਾਂ ਇਹਨੂੰ ਪਾਉਣੀ, ਐਂ ਨਾ ਕਰਨ। ਮੇਰੀ ਪੰਜਾਬ ਵਾਸੀਆਂ ਨੂੰ ਇਹੀ ਉਮੀਦ ਆ, ਔਰ ਮੈਨੂੰ ਉਮੀਦ ਵੀ ਮੈਨੂੰ ਪੂਰੀ ਆ ਵੀ ਇਹ ਇਹਦੇ ਤੇ ਉਹ ਖਰੇ ਉਤਰਨ।
ਨੌਜਵਾਨ ਬੜੀ ਵੱਡੀ ਗਿਣਤੀ 'ਚ ਇਸ ਵਾਰੀ ਕੰਡਕਟ ਕਰ ਰਹੇ ਜੀ, ਕਿੱਦਾਂ ਕਿੱਦਾਂ ਲੱਗਦਾ ਵੀ ਨੌਜਵਾਨੀ ਵੀ ਹੁਣ
ਹਾਂ, ਬਿਲ ਬਿਲਕੁਲ ਬਿਲਕੁਲ, ਔਰ ਬੜੀ ਖੁਸ਼ੀ ਦੀ ਗੱਲ ਆ ਜੀ ਵੀ ਜਿਹੜੇ ਨੌਜਵਾਨ ਅੱਗੇ ਆ ਰਹੇ ਆ, ਕਿਉਂਕਿ ਨੌਜਵਾਨਾਂ ਦੇ ਵਿੱਚ ਇੱਕ ਜਜ਼ਬਾ ਹੁੰਦਾ ਜੀ ਕੁਛ ਕਰ ਦਿਖਾਉਣ ਦੀ, ਸ਼ਾਬਾਸ਼ ਲੈਣ ਦੀ ਉਹਨਾਂ ਦੇ ਵਿੱਚ ਬੜੀ ਚਾਹਨਾ ਹੁੰਦੀ ਆ, ਕਿਉਂਕਿ ਪੁਰਾਣੇ ਬਜ਼ੁਰਗਾਂ ਨੇ ਪਿੱਛੇ ਇੰਨੇ ਚਿਰਾਂ ਦੇ ਲੜਦੇ ਆਏ ਆ, ਉਹਨਾਂ ਨੂੰ ਹੁਣ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੂੰ ਉਹਨਾਂ ਦੀ ਜਿਵੇਂ ਚਮੜੀ ਮੋਟੀ ਹੋ ਗਈ ਹੁੰਦੀ ਆ। ਇਸ ਲਈ ਨੌਜਵਾਨ ਹਮੇਸ਼ਾ ਚਾਹੂਗਾ ਵੀ ਮੈਨੂੰ ਯਾਰ ਲੋਕ ਚੰਗਾ ਕਹਿਣ ਵੀ ਇਹ ਇਹਨੇ ਚੰਗੇ ਕੰਮ ਕੀਤੇ ਆ, ਵੀ ਲੋਕਾਂ ਦੀ ਭਲਾਈ ਲਈ ਕੰਮ ਕੀਤੇ।
ਹੁਣ ਵੋਟਰਾਂ ਨੂੰ ਕੀ ਅਪੀਲ ਹੈ ਜੀ ਹੁਣ ਜਿਹਨਾਂ ਨੇ ਵੋਟ ਪਾਉਣੀ?
ਵੋਟਰਾਂ ਨੂੰ ਸਾਡੀ ਇਹੀ ਅਪੀਲ ਆ ਵੀ ਚੰਗੇ ਇਨਸਾਨ ਚੁਣ ਕੇ ਉਹਨਾਂ ਨੂੰ ਵੋਟਾਂ ਪਾਓ ਔਰ ਆਪਣੀ ਮਰਜ਼ੀ ਕਰੋ, ਕਿਸੇ ਘੜੰਮ ਚੌਧਰੀ ਦੇ ਮਗਰ ਲੱਗ ਕੇ ਵੀ ਉਹਨੂੰ ਹੀ ਪਾਉਣੀ। ਅੱਗੇ ਜਿਵੇਂ ਕਿਸੇ ਬਾਬੇ ਨੇ ਕਹਿ ਦੇਣਾ, ਦਾਦੇ ਨੇ ਕਹਿ ਦੇਣਾ ਵੀ ਆਪਾਂ ਐਤਕੀ ਇਹਨੂੰ ਪਾਉਣੀ ਆ, ਉਵੇਂ ਨਾ ਪਾਉਣ। ਹਾਂ ਵਧੀਆ, ਚਾਹੇ ਉਹ ਮੇਰੀ ਪਾਰਟੀ ਦਾ ਚਾਹੇ ਦੂਜੀ ਪਾਰਟੀ ਦਾ, ਉਹ ਵਧੀਆ ਇੱਕ ਕੈਂਡੀਡੇਟ ਚੁਣ ਕੇ ਉਹਨੂੰ ਵੋਟਾਂ ਪਾਉਣ ਔਰ ਆਪਸੀ ਭਾਈਚਾਰਾ ਕਾਇਮ ਰੱਖਣ, ਕਿਉਂਕਿ ਜੇ ਅਸੀਂ ਲੜਾਈਆਂ ਦੇ ਵਿੱਚ ਫਸ ਗਏ ਆਪਦੇ ਸਮਾਜ ਨੂੰ ਬਹੁਤ ਪਿੱਛੇ ਲੈ ਜਾਂਦੇ ਹਾਂ ਜੀ।
ਆਪਸੀ ਭਾਈਚਾਰਾ ਬਰ ਧੰਨਵਾਦ ਸਰ।